ਦੁਨੀਆ ਤੇ ਤੁਹਾਡਾ ਸਵਾਗਤ ਹੈ। ਗੱਲ ਸੰਗਰੂਰ ਸ਼ਹਿਰ ਦੀ ਕਰਾਂਗੇ, ਜਿੱਥੇ ਕਿ ਪਿੰਡਾਂ ਦੇ ਵਿੱਚ ਹੁਣ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸਮਿਤੀ ਦੀਆਂ ਚੋਣਾਂ ਹੋ ਰਹੀਆਂ ਨੇ। ਉਸੇ ਤਰ੍ਹਾਂ ਹੀ ਸੰਗਰੂਰ ਦੇ ਵਿੱਚ ਵਿਜੇਂਦਰ ਸਿੰਗਲਾ ਜੀ ਦੀ ਟੀਮ, ਸਾਬਕਾ ਕੈਬਨਿਟ ਮੰਤਰੀ ਸ੍ਰੀ ਵਿਜੇਂਦਰ ਸਿੰਗਲਾ ਜੀ ਦੀ ਟੀਮ ਆਪਣੇ ਕੈਂਡੀਡੇਟਾਂ ਨੂੰ ਲੈ ਕੇ ਪਿੰਡਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੀ ਹੈ। ਸਾਡੇ ਨਾਲ ਬਲਾਕ ਪ੍ਰਧਾਨ ਰੌਕੀ ਬਾਂਸਲ ਜੀ ਨੇ, ਜੋ ਕਿ ਸੰਗਰੂਰ ਦੇ ਪਿੰਡਾਂ ਦਾ ਦੌਰਾ ਕਰ ਰਹੇ ਨੇ ਤੇ ਆਪਣੇ ਕੈਂਡੀਡੇਟਾਂ ਨਾਲ ਚੋਣ ਪ੍ਰਚਾਰ ਕਰ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਰੌਕੀ ਬਾਂਸਲ ਜੀ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਤੁਸੀਂ ਪਿੰਡਾਂ ਦੇ ਵਿੱਚ ਆਪਣਾ ਚੋਣ ਪ੍ਰਚਾਰ ਕਰ ਰਹੇ ਹੋ?
ਅੱਜ ਅਸੀਂ ਚੋਣ ਪ੍ਰਚਾਰ ਤਾਂ ਪਹਿਲਾਂ ਸ਼ੁਰੂ ਹੋ ਗਏ, ਸਾਡੇ ਕੈਂਡੀਡੇਟਾਂ ਵੱਲੋਂ ਸ਼ੁਰੂ ਕੀਤਾ ਗਿਆ ਸੀਗਾ। ਅੱਜ ਸ਼੍ਰੀ ਵਿਜੇਂਦਰ ਸਿੰਗਲਾ ਜੀ ਦੇ ਸਪੁੱਤਰ ਮੋਹਿਲ ਸਿੰਗਲਾ ਜੀ, ਅੱਜ ਅਸੀਂ ਸ਼ੁਰੂ ਕੀਤਾ ਸਵੇਰੇ ਪਿੰਡਾਂ ਦਾ। ਬਹੁਤ ਅੱਛਾ ਰਿਸਪਾਂਸ ਮਿਲ ਰਿਹਾ। ਸਿੰਗਲਾ ਸਾਹਿਬ ਦੇ ਜਿਹੜੇ ਪੁਰਾਣੇ ਕੀਤੇ ਹੋਏ ਕੰਮਾਂ ਨੂੰ ਦੇਖ ਕੇ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਜਿਹੜੀ ਮੌਜੂਦਾ ਸਰਕਾਰ ਹੈ, ਉਹਦੇ ਉਲਟ ਵੋਟ ਪਾਉਣ ਵਾਸਤੇ ਲੋਕ ਤਿਆਰ ਬੈਠੇ ਨੇ ਪਿੰਡਾਂ ਦੇ ਵਿੱਚ।
ਕਾਫੀ ਜਗ੍ਹਾ ਤਾਂ ਪਤਾ ਲੱਗਿਆ ਵੀ ਇਹ ਸਰਕਾਰ ਨੇ ਧੱਕੇ ਨਾਲ ਕੈਂਡੀਡੇਟ ਮੈਦਾਨ 'ਚ ਉਤਾਰੇ ਨੇ।
ਹਾਂ, ਮੈਂ ਵੀ ਦੇਖਿਆ ਜੀ ਟੀਵੀ ਤੇ ਵੀ ਕਾਫੀ ਮਤਲਬ ਹਲਕਿਆਂ ਦੇ ਵਿੱਚ ਇਹਨਾਂ ਨੇ ਕਾਗਜ਼ ਲੈ ਕੇ ਫਾੜੇ ਵੀ ਨੇ, ਭੱਜੇ ਵੀ ਨੇ, ਪਰ ਸਾਡੇ ਹਲਕੇ ਦੇ ਵਿੱਚ ਇਦਾਂ ਦਾ ਕੋਈ ਨਹੀਂ ਹੋਇਆ। ਸਾਡੇ ਹਲਕੇ ਦੇ ਵਿੱਚ, ਸੰਗਰੂਰ ਬਲਾਕ ਦੇ ਵਿੱਚ ਖਾਸ ਕਰਕੇ ਮੈਂ ਕਹਿੰਦਾ 15 ਦੇ 15 ਬਲਾਕ ਸੰਮਤੀ ਮੈਂਬਰ ਸਾਡੇ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੋਂ ਲੜ ਰਹੇ ਨੇ।
ਕੀ ਲੱਗਦਾ, ਅੱਜ ਤੁਸੀਂ ਪਿੰਡਾਂ 'ਚ ਲਗਾਤਾਰ ਦੌਰਾ ਕਰ ਰਹੇ ਹੋ, ਕਿਸ ਤਰ੍ਹਾਂ ਦਾ ਲੋਕਾਂ ਦਾ ਰੁਝਾਨ ਆ? ਕਿਉਂਕਿ ਆਮ ਆਦਮੀ ਪਾਰਟੀ ਨੂੰ 4 ਸਾਲ ਹੋ ਗਏ ਸੱਤਾ 'ਚ, ਕਿਸ ਤਰ੍ਹਾਂ ਦੇ ਉਹਨਾਂ ਦੇ ਕੰਮ ਨੂੰ ਦੇਖਦੇ ਹੋ?
4 ਸਾਲ ਹੋ ਗਏ, ਲੋਕਾਂ ਦੀ ਚੁਣੀ ਹੋਈ ਸਰਕਾਰ ਸੀ, ਆਮ ਲੋਕਾਂ ਨੇ ਚੁਣੀ ਸੀਗੀ ਵੀ ਸਾਡੀ ਆਮ ਆਦਮੀ ਪਾਰਟੀ ਆਊਗੀ ਜੀ, ਅਸੀਂ ਇਹ ਕਰਾਂਗੇ, ਉਹ ਕਰਾਂਗੇ। ਪਿਛਲੇ ਸਾਲ ਸਾਡੀ ਐਮਸੀ ਇਲੈਕਸ਼ਨ ਵੀ ਹੋਏ ਸੀ। ਤੁਸੀਂ ਐਮਸੀ ਇਲੈਕਸ਼ਨਾਂ ਤੋਂ ਚੋਣ ਨਿਚੋੜ ਕੱਢ ਸਕਦੇ ਹੋ ਵੀ ਇਹਨਾਂ ਨੂੰ ਸਿਰਫ 5 ਸੀਟਾਂ ਆਈਆਂ ਤੇ ਸਾਨੂੰ 10 9 ਸੀਟਾਂ ਆਈਆਂ ਸੀਗੀਆਂ। ਮੌਜੂਦਾ ਸਰਕਾਰ ਦੇ ਖਿਲਾਫ ਲੋਕ, ਮੈਂ ਬਾਰ-ਬਾਰ ਇਹੀ ਕਹਿ ਰਿਹਾ ਵੀ ਵੋਟ ਉਲਟ ਪਾਉਣ ਨੂੰ ਤਿਆਰ ਬੈਠੇ ਨੇ। ਅੱਜ ਪਿੰਡਾਂ ਦੇ ਵਿੱਚ ਸਾਨੂੰ ਬਹੁਤ ਅੱਛਾ ਰਿਸਪਾਂਸ ਮਿਲਿਆ ਹੈ। ਲੋਕਾਂ ਨੂੰ ਉਮੀਦ ਹੈ ਵੀ ਉਰੋਂ ਕੈਂਡੀਡੇਟ ਜਿੱਤਣਗੇ, ਅਗਲੇ ਅਗਲੇ ਸਾਲ ਸਰਕਾਰ ਬਦਲੀ ਜਾਊਗੀ ਤੇ ਸਾਡੇ ਕੰਮ ਹੋਣਗੇ।
ਸਾਡੇ ਨਾਲ ਜ਼ਿਲ੍ਹਾ ਪ੍ਰੀਸ਼ਦ ਮੰਗਵਾਲ ਤੋਂ ਜੋ ਚੋਣ ਲੜ ਰਹੇ ਨੇ, ਉਹ ਕੈਂਡੀਡੇਟ ਮੌਜੂਦ ਨੇ, ਮਨਜੀਤ ਸਿੰਘ ਕੈਲੂ, ਸਾਬਕਾ ਸਰਪੰਚ ਜੋ ਭਿੰਡਰਾਂ ਤੋਂ ਨੇ। ਸਰਪੰਚ ਸਾਹਿਬ, ਕਿਸ ਤਰ੍ਹਾਂ ਦਾ ਦੇਖ ਰਹੇ ਹੋ ਅੱਜ ਜੋ ਤੁਹਾਡਾ ਚੋਣ ਪ੍ਰਚਾਰ ਲਗਾਤਾਰ ਚੱਲ ਰਿਹਾ ਹੈ?
ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦੇ ਆ ਮੀਡੀਆ ਦਾ, ਤੇ ਫਿਰ ਤੁਹਾਨੂੰ ਪਤਾ ਹੀ ਹੋਊ ਸਾਡੇ ਨਾਲੋਂ ਜ਼ਿਆਦੇ ਵੀ ਪਿੰਡਾਂ 'ਚ ਕਿਹਦੀ ਹਵਾ ਜ਼ਿਆਦਾ ਚੱਲ ਰਹੀ ਆ। ਚੋਣ ਪ੍ਰਚਾਰ ਬਹੁਤ ਵਧੀਆ, ਕਾਂਗਰਸ ਪਾਰਟੀ ਨੂੰ ਹੁੰਗਾਰਾ ਮਿਲ ਰਿਹਾ, ਕਿਉਂਕਿ ਸਾਡੇ ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਸਾਹਿਬ ਦੇ ਪਿੰਡਾਂ ਵਿੱਚ ਕੰਮ ਕੀਤੇ ਹੋਏ ਨੇ, ਨਿੱਜੀ ਵੀ ਕਰੇ ਹੋਏ ਨੇ, ਸਕੂਲਾਂ ਤੋਂ ਲਾ ਲਓ, ਬਾਕੀ ਪੀਜੀਆਈ ਹਸਪਤਾਲ, ਕੈਂਸਰ ਹਸਪਤਾਲ, ਸਟੇਡੀਅਮ, ਹੀਰੋ ਸਟੇਡੀਅਮ ਦਾ ਆਪਣਾ ਟਰੈਕ, ਉਹਨਾਂ ਦੇ ਕੰਮਾਂ ਕਾਰਨ ਅੱਜ ਸਾਨੂੰ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ। ਲੋਕ ਇਹ ਵੀ ਕਹਿ ਰਹੇ ਨੇ ਵੀ ਸਾਨੂੰ ਆਉਣ ਦੀ ਲੋੜ ਨਹੀਂ, ਅਸੀਂ ਵੋਟ ਕਾਂਗਰਸ ਪਾਰਟੀ ਨੂੰ ਪਾਵਾਂਗੇ, ਵੀ ਉਹਦੇ ਪੰਜੇ ਦੇ ਉੱਪਰ ਮੋਹਰ ਖੜਕੂਗੀ।
ਕੀ ਲੱਗਦਾ, ਸੰਗਰੂਰ ਦੇ ਵਿੱਚ ਜਿਹੜਾ ਮੰਗਵਾਲ ਜ਼ੋਨ ਆ ਤੁਹਾਡਾ ਆਪਣਾ, ਉਹਦੇ ਵਿੱਚ ਲੋਕਲ ਜੋ ਹਲਕਾ ਵਿਧਾਇਕ ਆ, ਉਹਦੀ ਸ਼ਮੂਲੀਅਤ ਨਹੀਂ ਦੇਖੀ ਗਈ। ਅੱਜ ਮੈਂਬਰ ਪਾਰਲੀਮੈਂਟ ਜੋ ਚੋਣ ਪ੍ਰਚਾਰ ਕਰ ਰਹੇ ਹਨ।
ਨਹੀਂ, ਗਲਤ ਗੱਲ ਆ ਇਹ। ਅੱਜ ਉਹ ਨਰਿੰਦਰ ਕੌਰ ਭਰਾ ਚੰਗਾਲ ਵਿੱਚ ਚੋਣ ਪ੍ਰਚਾਰ ਕਰਾ ਕੇ ਗਈ ਆ ਮੀਤ। ਇਹ ਸਾਰੀ ਇਹ ਰਲੇ ਮਿਲੇ ਨੇ, ਇਹਨਾਂ ਦੀ ਗੇਮ ਬਣਾਈ ਹੋਈ ਆ, ਕਿਉਂਕਿ ਇਹਨਾਂ ਨੂੰ ਪਤਾ ਵੀ ਹਲਕੇ 'ਚ ਨਰਿੰਦਰ ਕੌਰ ਭਰਾ ਦੇ ਲੋਕ ਖਿਲਾਫ ਨੇ, ਉਹਨੂੰ ਨਾਲ ਨਹੀਂ ਲੈ ਕੇ ਜਾ, ਪਰ ਵਿੱਚੋਂ ਇਹ ਸ਼ਾਮ ਨੂੰ ਸਵੇਰੇ ਮੀਟਿੰਗਾਂ ਇਕੱਠੀਆਂ ਹੋ ਰਹੀਆਂ ਨੇ। ਤੁਹਾਨੂੰ ਪਤਾ ਵੀ ਅੱਜ ਚੰਗਾਲ ਪਿੰਡ ਵਿੱਚ ਉਹ ਨਾਲ ਪ੍ਰਚਾਰ ਕਰਕੇ ਗਈ ਆ ਰਣਵੀਰ ਢੀਂਡਸੇ ਦੇ।
ਕੀ ਲੱਗਦਾ, ਸ਼੍ਰੋਮਣੀ ਅਕਾਲੀ ਦਲ ਵੱਲੋਂ ਕਾਫੀ ਬਲਾਕਾਂ ਦੇ ਵਿੱਚ ਉਮੀਦਵਾਰ ਮੈਦਾਨ 'ਚ ਨਹੀਂ ਉਤਾਰੇ ਗਏ?
ਦੇਖੋ, ਉਹ ਸ਼੍ਰੋਮਣੀ ਅਕਾਲੀ ਦਲ ਦਾ ਫੈਸਲਾ ਵੀ ਉਹਨਾਂ ਨੇ ਕਿਉਂ ਨਹੀਂ ਉਤਾਰੀ।
ਹੁਣ ਲਗਾਤਾਰ ਕਿਹੜੇ ਕਿਹੜੇ ਪਿੰਡਾਂ 'ਚ ਹੋਰ ਤੁਹਾਡਾ ਜਾਣਾ ਆਉਣਾ ਰਹਿਣਾ?
ਸਾਡਾ ਇੱਕ ਹੁਣ ਖੀਲਰੀਆਂ ਪਿੰਡ ਆ ਤੇ ਬਾਕੀ ਸਾਡਾ ਜਲਾਨ ਪਿੰਡ ਆ। ਵਾਹਿਗੁਰੂ ਦੀ ਕਿਰਪਾ ਨਾਲ 26 ਦੇ 26 ਪਿੰਡ ਸਾਡੇ ਆਪਦੇ ਨੇ, ਸਾਡੇ ਆਪਦੇ ਲੋਕ ਨੇ, ਸਭ ਬਹੁਤ ਪਿਆਰ ਆ ਸਾਡਾ ਲੋਕਾਂ ਨਾਲ।
ਹਾਂਜੀ, ਕਾਂਗਰਸ ਤੋਂ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਦੀ ਜੋ ਮੰਗਵਾਲ ਤੋਂ ਸੀਟ ਤੇ ਚੋਣ ਲੜ ਰਹੇ ਹਨ ਮਨਜੀਤ ਸਿੰਘ ਕੈਲੂ, ਸਾਬਕਾ ਸਰਪੰਚ ਭਿੰਡਰਾਂ, ਜਿਨ੍ਹਾਂ ਨੇ ਕਿਹਾ ਕਿ 26 ਦੇ 26 ਪਿੰਡਾਂ ਦੇ ਵਿੱਚ ਸਾਡਾ ਬਹੁਤ ਵਧੀਆ ਜੋ ਰੁਝਾਨ ਚੱਲ ਰਿਹਾ, ਲਗਾਤਾਰ ਅਸੀਂ ਪਿੰਡਾਂ ਦੇ ਲੋਕਾਂ ਨਾਲ ਸੰਪਰਕ 'ਚ ਹਾਂ। ਤੁਸੀਂ ਦੇਖਦੇ ਰਹੋ Desh Duniya, ਮੈਂ ਹਰਪਾਲ ਸਿੰਘ ਕਾਬਦਾ, ਸੰਗਰੂਰ।